ਕੀ ਆਉਣ ਵਾਲੇ ਦਿਨਾਂ 'ਚ ਭਗਵੰਤ ਮਾਨ ਸਰਕਾਰ ਡਿੱਗੇਗੀ ਤੇ ਭਗਵੰਤ ਮਾਨ ਸਰਕਾਰ ਪੰਜ ਸਾਲ ਪੂਰੇ ਨਹੀਂ ਕਰ ਸਕੇਗੀ? ਇਹ ਦੋ ਬਹੁਤ ਵੱਡੇ ਸਵਾਲ ਇਸ ਟਾਈਮ ਚਰਚਾ 'ਚ ਨੇ। ਅੱਜ ਇਸ ਵਕਤ ਤੱਕ ਦੀਆਂ ਦੋ ਅਲੱਗ-ਅਲੱਗ ਬਹੁਤ ਵੱਡੀਆਂ ਖਬਰਾਂ ਨੇ। ਇੱਕ ਖਬਰ ਬਹੁਤ ਵੱਡੀ ਚਰਚਾ ਫੈਲ ਰਹੀ ਹੈ ਮੀਡੀਆ ਦੇ ਵਿੱਚ ਕਿ ਭਗਵੰਤ ਮਾਨ ਸਰਕਾਰ ਦੇ ਕਈ ਸਾਰੇ ਐਮਐਲਏ ਤੇ ਮੰਤਰੀ ਬੀਜੇਪੀ ਦੇ ਕੇਂਦਰੀ ਮੰਤਰੀਆਂ ਦੇ ਨਾਲ ਗੁਪਤ ਮੀਟਿੰਗਾਂ ਕਰ ਰਹੇ ਨੇ। ਤੇ ਦੂਜੀ ਵੱਡੀ ਖਬਰ ਆ ਰਹੀ ਹੈ ਕਿ ਭਾਰਤ ਦੇ ਇੱਕ ਸੂਬੇ ਦੇ ਅੱਠ ਮੰਤਰੀਆਂ ਨੇ ਅਸਤੀਫਾ ਦੇ ਦਿੱਤਾ ਹੈ। ਉਹ ਅਸਤੀਫਾ ਕਿਉਂ ਦਿੱਤਾ ਗਿਆ ਹੈ, ਉੱਥੇ ਕੀ ਬਣੇਗਾ, ਦੋਨੇ ਖਬਰਾਂ ਦੇ ਉੱਪਰ ਆਪਾਂ ਗੱਲ ਕਰਨੀ ਹੈ। ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ। ਅੱਜ ਫੇਰ ਬਹੁਤ ਵੱਡੀ ਚਰਚਾ ਕਈ ਸਾਰੇ ਮੀਡੀਆ ਅਦਾਰਿਆਂ ਦੇ ਵਿੱਚ ਫੈਲੀ ਹੈ। ਮੀਡੀਆ ਅਦਾਰੇ ਇਹ ਦਾਅਵਾ ਕਰ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਤੇ ਸਰਕਾਰ ਦੇ ਅੰਦਰੋਂ ਜਿਹੜੇ ਗੁਪਤ ਸੋਰਸ ਨੇ, ਉਹ ਜਾਣਕਾਰੀ ਦੇ ਰਹੇ ਨੇ ਕਿ ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਦੇ ਕਈ ਸਾਰੇ ਐਮਐਲਏ ਤੇ ਮੰਤਰੀ, ਉਹਨਾਂ ਦੇ ਨਾਲ ਬੀਜੇਪੀ ਦੇ ਕੇਂਦਰੀ ਮੰਤਰੀ ਤੇ ਸਾਬਕਾ ਮੁੱਖ ਮੰਤਰੀ ਗੁਪਤ ਮੀਟਿੰਗਾਂ ਕਰ ਰਹੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੀ ਵੱਡਾ ਖਿਲਾਰਾ ਪੈ ਸਕਦਾ ਹੈ। ਹੁਣ ਇਹ ਪੂਰੀ ਜਾਣਕਾਰੀ ਕੀ ਹੈ? ਕਈ ਸਾਰੇ ਮੀਡੀਆ ਅਦਾਰੇ ਜਿਹੜੇ ਨੇ, ਉਹ ਗੁਪਤ ਸਰੋਤਾਂ ਦੇ ਹਵਾਲੇ ਦੇ ਨਾਲ ਇਹ ਗੱਲ ਕਰ ਰਹੇ ਨੇ ਕਿ ਜਿਸ ਤਰ੍ਹਾਂ ਪਿਛਲੇ ਦਿਨੀਂ ਭਗਵੰਤ ਮਾਨ ਜਦੋਂ ਹਸਪਤਾਲ 'ਚ ਦਾਖਲ ਹੋਏ ਤਾਂ ਤੁਸੀਂ ਦੇਖੋ ਕੇਜਰੀਵਾਲ ਉਹਨਾਂ ਦਾ ਪਤਾ ਲੈਣ ਹਸਪਤਾਲ ਨਹੀਂ ਗਏ, ਪਰ ਜਿਹੜੇ ਭਾਜਪਾ ਦੇ, ਬੀਜੇਪੀ ਦੇ ਹਰਿਆਣਾ ਦਾ ਮੁੱਖ ਮੰਤਰੀ ਆ ਨਾਇਬ ਸਿੰਘ ਸੈਣੀ, ਇੱਕ ਤਾਂ ਉਹ ਭਗਵੰਤ ਮਾਨ ਨਾਲ ਮੁਲਾਕਾਤ ਕਰਨ ਹਸਪਤਾਲ ਦੇ ਵਿੱਚ ਗਿਆ। ਦੂਸਰਾ ਜਿਹੜਾ ਭਾਜਪਾ ਨੇ ਪੰਜਾਬ ਦਾ ਰਾਜਪਾਲ ਲਾਇਆ ਹੋਇਆ ਕੇਂਦਰੀ ਸਰਕਾਰ ਨੇ, ਮੋਦੀ ਸਰਕਾਰ ਨੇ, ਗੁਲਾਬ ਚੰਦ ਕਟਾਰੀਆ, ਉਹ ਵੀ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗ ਕਰਕੇ ਆਇਆ। ਤੇ ਤੀਸਰਾ ਜਿਹੜੇ ਬੀਜੇਪੀ ਦੇ ਇੱਕ ਬਹੁਤ ਸੀਨੀਅਰ ਆਗੂ ਹੈ ਮਨਜਿੰਦਰ ਸਿੰਘ ਸਿਰਸਾ, ਉਹਨਾਂ ਦਾ ਬਿਆਨ ਪਿਛਲੇ ਦਿਨੀਂ ਆਇਆ ਸੀ ਕਿ ਅਸੀਂ ਭਗਵੰਤ ਮਾਨ ਦੇ ਨਾਲ ਖੜਾਂਗੇ। ਤਾਂ ਫਿਰ ਆਪਣੇ ਆਪ ਦੇ ਵਿੱਚ ਇਹ ਬਹੁਤ ਵੱਡੀ ਚਰਚਾ ਛਿੜਨੀ ਹੀ ਸੀ ਵੀ ਜਦੋਂ ਜਿਹੜੇ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਨੇ, ਉਹ ਭਗਵੰਤ ਮਾਨ ਨਾਲ ਓਨੀ ਵਾਰ ਮਿਲਣ ਨਹੀਂ ਗਏ ਜਿੰਨੀ ਵਾਰ ਭਾਜਪਾ ਦੇ ਬੰਦੇ, ਭਾਜਪਾ ਦੇ ਮੰਤਰੀ ਭਗਵੰਤ ਮਾਨ ਨੂੰ ਮਿਲ ਰਹੇ ਨੇ, ਤਾਂ ਮਾਮਲਾ ਗੜਬੜ ਹੈ। ਦੂਜੇ ਪਾਸੇ ਵੱਡੀ ਚਰਚਾ ਆ ਰਹੀ ਹੈ, ਆਮ ਆਦਮੀ ਪਾਰਟੀ ਦੇ ਕਈ ਸਾਰੇ ਜਿਹੜੇ ਐਮਐਲਏ ਨੇ ਪੰਜਾਬ ਦੇ, ਉਹਨਾਂ ਦੀਆਂ ਗੁਪਤ ਮੀਟਿੰਗਾਂ ਬੀਜੇਪੀ ਦਾ ਇੱਕ ਇਸ ਟਾਈਮ ਕੇਂਦਰੀ ਮੰਤਰੀ ਪਰ ਸਾਬਕਾ ਮੁੱਖ ਮੰਤਰੀ ਰਹਿ ਚੁੱਕਾ ਹੈ। ਗੈਸ ਤੁਸੀਂ ਆਪੇ ਕਰ ਸਕਦੇ ਹੋ, ਕਿਉਂਕਿ ਉਹ ਸਾਰੇ ਮੀਡੀਆ ਅਦਾਰੇ ਕਹਿ ਰਹੇ ਨੇ ਕਿ ਅੰਦਰੋਂ ਇਹ ਚਰਚਾ, ਇਹ ਨਿਕਲ ਕੇ ਜਾਣਕਾਰੀਆਂ ਆ ਰਹੀਆਂ ਨੇ, ਪਰ ਜਾਣਕਾਰੀਆਂ ਦੇਣ ਵਾਲੇ ਅਜੇ ਇਹ ਕਹਿ ਰਹੇ ਨੇ ਕਿ ਅਜੇ ਨਾਮ ਨਾ ਲਿਓ, ਜਿਹੜੀ ਚਰਚਾ ਆ ਰਹੀ ਹੈ ਇਹਨੂੰ ਇਸੇ ਤਰ੍ਹਾਂ ਪੇਸ਼ ਕਰਨਾ ਹੈ। ਸੋ ਉਹ ਜਿਹੜੇ ਭਾਜਪਾ ਦੇ ਕੇਂਦਰੀ ਮੰਤਰੀ ਤੇ ਸਾਬਕਾ ਮੁੱਖ ਮੰਤਰੀ ਹੈ, ਉਹ ਮੀਟਿੰਗਾਂ ਲੈ ਰਹੇ ਨੇ। ਤੁਸੀਂ ਦੇਖ ਰਹੇ ਹੋਵੋਗੇ ਕਿ ਭਾਜਪਾ ਇਸ ਟਾਈਮ ਐਨ ਪੂਰੀ ਤਿਆਰੀ ਦੇ ਨਾਲ ਪੂਰੇ ਘੋੜੇ ਬੀੜ ਕੇ ਪੰਜਾਬ ਦੇ ਵਿੱਚ ਕੋਸ਼ਿਸ਼ਾਂ ਕਰ ਰਹੀ ਹੈ। ਅਜੇ ਪੰਜਾਬ ਦੇ ਵਿੱਚ ਵੋਟਾਂ ਦੇ ਵਿੱਚ ਲਗਭਗ ਡੇਢ ਕੁ ਸਾਲ ਬਾਕੀ ਹੈ, ਪਰ ਪੰਜਾਬ ਦੇ ਵਿੱਚ ਤਿਆਰੀ ਫੁੱਲ ਚੱਲ ਚੁੱਕੀ ਹੈ। ਤੁਸੀਂ ਦੇਖੋ, ਹੜ੍ਹ ਆਏ, ਭਾਵੇਂ ਕੱਖ ਦਿੱਤਾ ਭਾਵੇਂ ਨਹੀਂ ਦਿੱਤਾ, ਪਰ ਕਿ ਪਹਿਲਾਂ ਕੇਂਦਰੀ ਮੰਤਰੀ, ਖੇਤੀਬਾੜੀ ਮੰਤਰੀ ਕੇਂਦਰ ਦੇ ਭਾਜਪਾ ਸਰਕਾਰ ਦੇ ਸ਼ਿਵਰਾਜ ਚੌਹਾਨ ਆਏ, ਫਿਰ ਮੋਦੀ ਆਏ, ਫਿਰ ਜਿਹੜੇ ਉਹਨਾਂ ਹੀ ਦਿਨਾਂ 'ਚ ਹਰਿਆਣਾ ਦਾ ਭਾਜਪਾ ਦਾ ਮੁੱਖ ਮੰਤਰੀ ਪੰਜਾਬ ਦੇ ਮੁੱਖ ਮੰਤਰੀ ਦਾ ਪਤਾ ਲੈਣ ਗਿਆ, ਔਰ ਕਿੰਨੇ ਸਾਰੇ ਹੋਰ ਕੇਂਦਰ ਦੇ ਸੀਨੀਅਰ ਨੇਤਾ ਤੇ ਮੰਤਰੀ ਜਿਹੜੇ ਨੇ ਉਹ ਪੰਜਾਬ 'ਚ ਹਰਲ ਹਰਲ ਕਰਦੇ ਫਿਰਦੇ ਨੇ। ਔਰ ਜਿਹੜੀ ਆਮ ਆਦਮੀ ਪਾਰਟੀ ਆ, ਉਹ ਖੁਦ ਮੰਨ ਚੁੱਕੀ ਆ ਇਹ ਗੱਲ, ਸਵੀਕਾਰ ਚੁੱਕੀ ਆ ਇਹ ਗੱਲ ਕਿ ਬੀਜੇਪੀ ਆਪਰੇਸ਼ਨ ਲੋਟਸ ਚਲਾ ਕੇ ਤੇ ਸਾਡੇ ਐਮਐਲਏ ਨੂੰ ਖਰੀਦ ਖਰੀਦਣ ਨੂੰ ਫਿਰਦੀ ਆ। ਇਹ ਕੋਈ ਕੱਲੀ ਚਰਚਾ ਨਹੀਂ ਹੈਗੀ। ਇਹ ਪਹਿਲਾਂ ਆਮ ਆਦਮੀ ਪਾਰਟੀ ਨੇ ਆਪ ਹੀ ਬਹੁਤ ਵੱਡੇ ਪੱਧਰ ਤੇ ਮੁੱਦਾ ਉਠਾਇਆ ਕਿ ਭਾਜਪਾ ਸਾਡੇ ਐਮਐਲਏ ਨੂੰ ਕੁੰਡੀ ਪਾਉਣ ਨੂੰ ਫਿਰਦੀ ਹੈ, ਕਰੋੜਾਂ ਰੁਪਈਏ ਉਹਨਾਂ ਨੂੰ ਦੇ ਕੇ ਇੱਕ ਇੱਕ ਐਮਐਲਏ ਨੂੰ ਖਿੱਚਣ ਨੂੰ ਫਿਰਦੀ ਹੈ। ਔਰ ਕਾਂਗਰਸ ਨੇ ਵੀ ਇੱਕ ਵਾਰ ਰੋਲਾ ਪਾਇਆ ਸੀ ਕਿ ਸਾਡੇ ਗੋਆ ਦੇ ਵਿੱਚ ਜਿਹੜੇ ਐਮਐਲਏ ਨੇ ਉੱਥੇ ਭਾਜਪਾ ਆਪਰੇਸ਼ਨ ਲੋਟਸ, ਭਾਜਪਾ ਦਾ ਚੋਣ ਨਿਸ਼ਾਨ ਕਮਲ ਦਾ ਫੁੱਲ ਹੈ ਤੇ ਕਮਲ ਨੂੰ ਅੰਗਰੇਜ਼ੀ 'ਚ ਲੋਟਸ ਕਹਿੰਦੇ ਨੇ, ਤੇ ਆਪਰੇਸ਼ਨ ਲੋਟਸ ਦਾ ਨਾਂ ਪਹਿਲਾਂ ਕਾਂਗਰਸ ਨੇ ਕਿਹਾ ਕਿ ਸਾਡੇ ਐਮਐਲਏ ਤੇ ਚਲਾਇਆ ਜਾ ਰਿਹਾ, ਬਹੁਤ ਸਾਰੇ ਚਲੇ ਵੀ ਗਏ ਭਾਜਪਾ 'ਚ। ਹੁਣ ਤੁਸੀਂ ਦੇਖੋ, ਕਾਂਗਰਸ ਦੇ ਜਿੰਨੇ ਵੀ ਅੱਜ ਤੋਂ ਪੰਜ ਸਾਲ ਪਹਿਲਾਂ ਪੰਜਾਬ ਦੇ ਮੇਨ ਨੇਤਾ ਸੀ, ਉਹ ਸਾਰੇ ਇਸ ਟਾਈਮ ਬੀਜੇਪੀ 'ਚ ਨੇ। ਨੋਟ ਕਰ ਲਓ, ਕੈਪਟਨ ਅਮਰਿੰਦਰ, ਸੁਨੀਲ ਜਾਖੜ, ਰਾਣਾ ਗੁਰਮੀਤ ਸਿੰਘ ਸੋਢੀ, ਮਨਪ੍ਰੀਤ ਬਾਦਲ, ਫਤਿਹ ਜੰਗ ਬਾਜਵਾ, ਕਿੰਨੇ ਕੁ ਨਾਂ ਲਈਏ। ਤਾਂ ਆਮ ਆਦਮੀ ਪਾਰਟੀ ਨੇ ਖੁਦ ਇਸ ਗੱਲ ਦਾ ਰੌਲਾ ਪਹਿਲਾਂ ਪਾਇਆ ਸੀ ਕਿ ਸਾਡੇ ਐਮਐਲਏ ਵੀ ਜਿਹੜੇ ਨੇ ਉਹਨਾਂ ਤੱਕ ਪਹੁੰਚ ਬੀਜੇਪੀ ਕਰ ਰਹੀ ਹੈ। ਪਰ ਹੁਣ ਆਮ ਆਦਮੀ ਪਾਰਟੀ ਦੇ ਐਮਐਲਏ ਕੀ ਸਾਰੇ ਦੇ ਸਾਰੇ ਇੰਨੇ ਹੀ ਮਜ਼ਬੂਤ ਨੇ ਜਿੰਨੇ ਆਮ ਆਦਮੀ ਪਾਰਟੀ ਦਾਅਵਾ ਕਰ ਚੁੱਕੀ ਹੈ ਵੀ ਇਹਨਾਂ ਨੂੰ ਨਹੀਂ ਕੋਈ ਖਰੀਦ ਸਕਦਾ? ਜੇਕਰ ਕਾਂਗਰਸ ਦੇ ਬੜੇ ਦਿੱਗਜ ਨੇਤਾ ਭਾਜਪਾ ਖਿੱਚ ਕੇ ਲੈ ਗਈ, ਤਾਂ ਫਿਰ ਆਮ ਆਦਮੀ ਪਾਰਟੀ ਵਾਲੇ ਜਿਹੜੇ ਇਹ ਨਵੇਂ-ਨਵੇਂ ਨੇ, ਇਹ ਉਹਨਾਂ ਵਾਸਤੇ ਕੋਈ ਬਾਹਲੀ ਔਖੀ ਗੱਲ ਨਹੀਂ। ਔਰ ਜਿਹੜੀ ਅੰਦਰੋਂ ਜਾਣਕਾਰੀ ਆ ਰਹੀ ਹੈ ਕਿ ਪੰਜਾਬ ਦਾ ਇੱਕ ਆਮ ਆਦਮੀ ਪਾਰਟੀ ਦਾ ਮੰਤਰੀ, ਜਿਹੜਾ ਪਹਿਲਾਂ ਆਪਦੇ ਆਪ ਨੂੰ ਮੁੱਖ ਮੰਤਰੀ ਬਣਾਉਣ ਦੀ ਗੱਲ ਵੀ ਕਰ ਚੁੱਕਾ ਹੈ, ਦੱਸਿਆ ਜਾ ਰਿਹਾ ਹੈ ਕਿ ਉਹ ਵੀ ਭਾਜਪਾ ਨਾਲ ਗੁਪਤ ਮੀਟਿੰਗਾਂ ਕਰ ਰਿਹਾ।
ਹੁਣ ਤੁਸੀਂ ਦੇਖੋ ਆਉਣ ਵਾਲੇ ਟਾਈਮ 'ਚ ਕੀ ਹੋ ਸਕਦਾ ਹੈ, ਕੀ ਸਰਕਾਰ ਡਿੱਗੇਗੀ ਕਿ ਪੰਜ ਸਾਲ ਪੂਰੇ ਕਰੇਗੀ? ਮੇਰਾ ਮੰਨਣਾ ਹੈ ਐਡੀ ਛੇਤੀ ਕੁਝ ਨਹੀਂ ਹੋਣਾ। ਸਰਕਾਰ ਹੈ ਅਗਲਿਆਂ ਦੀ ਪੰਜਾਬ 'ਚ, ਸਰਕਾਰ ਤੇ ਸੱਤਾ ਦਾ ਸੁੱਖ ਐਡੀ ਛੇਤੀ ਕੋਈ ਤਿਆਗਦਾ ਨਹੀਂ ਹੁੰਦਾ। ਮਤਲਬ ਹੱਥ 'ਚ ਫੜੀ ਛੱਡ ਕੇ ਤੇ ਪਾਸੇ ਪਈ ਚੁੱਕਣ ਕੋਈ ਵਿਰਲਾ ਹੀ ਭੱਜਦਾ ਹੁੰਦਾ, ਬਾਹਲਾ ਕਮਲਾ। ਦੇਖੋ ਹੋ ਕੀ ਰਿਹਾ, ਆਮ ਆਦਮੀ ਪਾਰਟੀ ਦੇ ਕਾਫੀ ਸਾਰੇ MLA ਇਹ ਕਰਦੇ ਹੋ ਸਕਦੇ ਨੇ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਸ਼ਾਇਦ ਉਹਨਾਂ ਨੂੰ ਵੀ ਪਤਾ ਲੱਗ ਗਿਆ ਹੋਵੇ ਵੀ ਦਾਅ ਨਹੀਂ ਲੱਗਣਾ, ਤਾਂ ਉਸ ਤੋਂ ਪਹਿਲਾਂ ਹੀ ਉਹ ਕਿਸੇ ਨਾ ਕਿਸੇ ਪਾਰਟੀ 'ਚ ਟਪੂਸੀ ਮਾਰਨ ਦੀ ਕੋਸ਼ਿਸ਼ ਕਰਦੇ ਹੋ ਸਕਦੇ ਨੇ, ਪਰ ਅਜੇ ਨਹੀਂ ਕਰਨਗੇ ਇੰਜ। ਵੋਟਾਂ ਤੋਂ ਦੋ ਚਾਰ ਮਹੀਨੇ ਪਹਿਲਾਂ, ਦੋ ਮਹੀਨੇ ਪਹਿਲਾਂ, ਮਹੀਨਾ ਪਹਿਲਾਂ, ਚਾਰ ਮਹੀਨੇ ਪਹਿਲਾਂ ਇੱਥੇ ਕੁ ਜਿਹਾ ਉਹ ਕੁਝ ਕਰਨਗੇ। ਜਿਨ੍ਹਾਂ ਜਿਨ੍ਹਾਂ ਨੇ ਵੀ ਇਧਰੋਂ ਉਧਰ ਛਾਲ ਮਾਰਨੀ ਹੋਈ ਉਹ ਉਦੋਂ ਮਾਰਨਗੇ, ਅਜੇ ਨਹੀਂ ਮਾਰਦੇ। ਸੋ ਇਸ ਟਾਈਮ ਇਹ ਵੱਡੀ ਚਰਚਾ ਫੈਲ ਰਹੀ ਹੈ ਤੇ ਇਹ ਚਰਚਾ ਬਾਰੇ ਤੁਹਾਡਾ ਕੀ ਵਿਚਾਰ ਹੈ, ਤੁਸੀਂ ਵੀ ਆਪਣਾ ਕਮੈਂਟ ਜ਼ਰੂਰ ਲਿਖਿਓ। ਹੁਣ ਦੂਜੀ ਵੱਡੀ ਖਬਰ ਮਿੱਤਰੋ ਆ ਰਹੀ ਹੈ ਭਾਰਤ ਦੇ ਸੂਬੇ ਮੇਘਾਲਿਆ ਤੋਂ। ਮੇਘਾਲਿਆ ਦੇ ਵਿੱਚ ਉੱਥੇ ਜਿਹੜਾ ਡੈਮੋਕ੍ਰੈਟਿਕ ਅਲਾਈਅੰਸ ਦੀ ਸਰਕਾਰ ਚੱਲ ਰਹੀ ਹੈ, ਐਨਪੀਪੀ ਪਾਰਟੀ ਦੀ ਅਗਵਾਈ ਵਾਲੀ ਜਿਹੜੀ ਐਨਡੀਏ ਕਹਿ ਸਕਦੇ ਆਪਾਂ, ਉਹਦੀ ਸਰਕਾਰ ਹੈ ਉੱਥੇ। ਔਰ ਉੱਥੇ ਅੱਠ ਮੰਤਰੀਆਂ ਨੇ ਅਸਤੀਫਾ ਦਿੱਤਾ ਹੈ ਤੇ ਜਿਹੜਾ ਉੱਥੇ ਮੁੱਖ ਮੰਤਰੀ ਹੈ ਮੇਘਾਲਿਆ ਦੇ ਵਿੱਚ ਕੇ ਸੰਗਮਾ, ਉਹ ਖੁਦ ਉਹਨਾਂ ਮੰਤਰੀਆਂ ਦੇ ਅਸਤੀਫੇ ਲੈ ਕੇ ਰਾਜ ਭਵਨ ਦੇ ਵਿੱਚ ਜਿਹੜਾ ਉੱਥੇ ਰਾਜਪਾਲ ਹੈ ਵਿਜੇ ਸ਼ੰਕਰ, ਉਹਦੇ ਕੋਲ ਗਿਆ ਔਰ ਅਸਤੀਫੇ ਮਨਜ਼ੂਰ ਹੋ ਗਏ ਨੇ। ਉਹਨਾਂ ਅੱਠ ਮੰਤਰੀਆਂ ਦੇ ਵਿੱਚ ਇੱਕ ਮੰਤਰੀ ਭਾਜਪਾ ਪਾਰਟੀ ਦਾ ਤੇ ਬਾਕੀ ਦੂਜੀ ਜਿਹੜੀ ਮੇਨ ਅਗਵਾਈ ਵਾਲੀ ਪਾਰਟੀ ਆ ਉਹਦੇ ਨੇ। ਔਰ ਉੱਥੇ ਇੰਨੇ ਅਸਤੀਫੇ ਕਿਉਂ ਨੇ? ਦੇਖੋ ਜੀ, ਜਿੰਨੇ ਵੀ ਇਹ ਰਾਜਨੇਤਾ ਬਣੇ ਫਿਰਦੇ ਨੇ ਲਗਭਗ ਸਾਰੇ ਹੀ ਉੱਤਰ ਕਾਂਟੋ ਮੈਂ ਚੜ੍ਹਾਂ, ਗੱਦੀਆਂ ਦੀ ਖੇਡ, ਚੌਧਰਾਂ ਦੀ ਭੁੱਖ, ਕੁਰਸੀਆਂ ਦੀ ਖਾਤਰ ਬਣਦੇ ਲੋਕ ਸੇਵਾ ਦੇ ਨਾਂ ਤੇ ਨੇ। ਅਸਲ 'ਚ ਜਿਨ੍ਹਾਂ ਨੇ ਲੋਕ ਸੇਵਾ ਕਰਨੀ ਹੁੰਦੀ ਆ ਉਹਨਾਂ ਨੂੰ ਮੰਤਰੀਆਂ ਦੇ ਅਹੁਦਿਆਂ ਦੀ ਲੋੜ ਨਹੀਂ ਹੁੰਦੀ। ਬੜੇ ਲੋਕ ਸੇਵਕ ਹੋਏ ਹੜ੍ਹਾਂ ਦੇ ਵਿੱਚ, ਬੜੇ ਲੋਕ ਸੇਵਕਾਂ ਨੇ ਸੇਵਾ ਕੀਤੀ, ਮਹੀਨਾ ਮਹੀਨੇ ਤੋਂ ਡਟੇ ਹੋਏ ਨੇ। ਕੀ ਉਹ ਮੰਤਰੀ ਬਣ ਕੇ, MLA ਬਣ ਕੇ ਡਟੇ? MLA ਮੰਤਰੀਆਂ ਨੇ ਤਾਂ ਕੱਖ ਨਹੀਂ ਕੀਤਾ। ਉਹਨਾਂ ਲੋਕ ਸੇਵਕਾਂ ਨੇ ਤਾਂ ਆਪਣੀਆਂ ਜੇਬਾਂ ਚੋਂ ਆਪਣੀ ਮਿਹਨਤ ਦੇ ਨਾਲ ਬੜਾ ਕੁਝ ਕੀਤਾ। ਇਸੇ ਤਰ੍ਹਾਂ ਲੋਕ ਸੇਵਕ ਜਿਹੜੇ ਆ ਉਹ ਹਜ਼ਾਰਾਂ ਸਾਲਾਂ ਤੋਂ ਲੋਕਾਂ ਦੀ ਸੇਵਾ ਬਿਨਾਂ ਰਾਜੇ ਬਣੇ, ਬਿਨਾਂ ਸਰਕਾਰਾਂ 'ਚ ਆਏ ਕਰਦੇ ਰਹੇ ਨੇ।
ਹੁਣ ਮੇਘਾਲਿਆ ਦੇ ਵਿੱਚ ਜਿਹੜੀ ਇਹ ਗੱਲ ਆ ਰਹੀ ਹੈ, ਉੱਥੇ ਵੀ ਗੱਲ ਐਦਾਂ ਨਹੀਂ ਹੈਗੀ ਬਈ ਕੋਈ ਪ੍ਰੋਬਲਮ ਨਹੀਂ ਹੈਗੀ। ਉੱਥੇ ਵੀ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਚੱਲ ਰਹੀਆਂ ਸਰਕਾਰ ਦੇ ਅੰਦਰ, ਕਈ ਤਰ੍ਹਾਂ ਦੀ ਖਿੱਚੋਤਾਣ ਚੱਲ ਰਹੀ ਹੈ। ਉਹਦੇ ਕਾਰਨ ਇਹ ਜਿਹੜੇ ਅੱਠ ਮੰਤਰੀਆਂ ਦੇ ਅਸਤੀਫੇ ਦਵਾਏ ਗਏ ਨੇ ਤੇ ਉਹਨਾਂ ਦੀ ਥਾਂ ਤੇ ਹੁਣ ਨਵੇਂ ਮੰਤਰੀ ਥਾਪੇ ਜਾਣਗੇ। ਪੰਜਾਬ 'ਚ ਵੀ ਪਿਛਲੇ ਦਿਨਾਂ 'ਚ ਕਈ ਸਾਰੇ ਮੰਤਰੀ ਲਾਹੇ ਗਏ, ਕਈ ਨਵੇਂ ਬਣਾਏ ਗਏ। ਕੁਲਦੀਪ ਧਾਲੀਵਾਲ ਨੂੰ ਲਾਹਿਆ ਗਿਆ, ਬੀਬਾ ਅਨਮੋਲ ਗਗਨ ਮਾਨ ਨੂੰ ਲਾਹਿਆ ਗਿਆ, ਫੌਜਾ ਸਿੰਘ ਸਰਾਰੀ ਗੁਰੂ ਹਰਸਹਾਏ ਐਮਐਲਏ ਨੂੰ ਮੰਤਰੀ ਬਣਾਇਆ ਸੀ, ਪਰ ਉਹਨੂੰ ਵੀ ਅਹੁਦੇ ਤੋਂ ਲਾਹਿਆ ਗਿਆ, ਹੋਰ ਵੀ ਕਿੰਨਿਆਂ ਨੂੰ। ਕਿਉਂ? ਕਿਉਂਕਿ ਇੱਕ ਖਿੱਚੋਤਾਣ ਅੰਦਰ ਹਰ ਪਾਰਟੀ ਦੇ ਇੱਕ ਚੱਲਦੀ ਰਹਿੰਦੀ ਹੈ, ਉਹਦੇ ਕਰਕੇ ਇਹ ਸਭ ਵਾਪਰਦਾ ਹੈ। ਤੁਸੀਂ ਆਪਣਾ ਵਿਚਾਰ ਲਿਖਿਓ।